ਭੈ ਕਾਹੂ ਕਉ ਦੇਤ ਨਹਿ, ਨਹਿ ਭੈ ਮਾਨਤ ਆਨ। ਸਤਿਗੁਰੂ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ, ਜੋ ਪੁਰਸ਼ ਕਾਹੂ ਕਿਸੇ ਕਉ ਨੂੰ ਭੈ ਡਰ ਨਹਿ ਨਹੀਂ ਦੇਤ ਦਿੰਦਾ। ਅੱਗੇ ਫਰਮਾਨ ਹੈ, ਨਹਿ ਭੈ ਮਾਨਤ ਆਨ। ਅੱਗੇ ਫਰਮਾਉਂਦੇ ਹਨ, ਨਹਿ ਨਹੀਂ ਭੈ ਡਰ, ਆਨ ਕਿਸੇ ਹੋਰ ਦਾ, ਮਾਨਤ ਮੰਨਦਾ। ਭਾਵ ਨਾ ਕਿਸੇ ਨੂੰ ਡਰ ਦਿੰਦਾ ਹੈ, ਨਾ ਕਿਸੇ ਦਾ ਡਰ ਮੰਨਦਾ ਹੈ। ਸਤਿਗੁਰੂ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਆਪ ਨਾ ਡਰੋ ਨ ਅਵਰ ਡਰਾਵੋ। ਅੱਗੇ ਫਰਮਾਨ ਹੈ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਸਤਿਗੁਰੂ ਸਾਹਿਬ ਜੀ ਮਹਾਰਾਜ ਕਹੋ ਕਥਨ ਕਰਦੇ ਹਨ, ਰੇ ਹੇ ਮੇਰੇ ਮਨਾ, ਸੁਣ ਤੂੰ ਸੁਣਨਾ ਕਰ। ਜਿਹੜਾ ਪੁਰਸ਼ ਨਾ ਕਿਸੇ ਨੂੰ ਡਰ ਦਿੰਦਾ ਹੈ, ਨਾ ਕਿਸੇ ਦਾ ਡਰ ਮੰਨਦਾ ਹੈ, ਉਹ ਤਾਹੇ ਉਹ ਪੁਰਸ਼ ਗਿਆਨੀ ਗਿਆਨਵਾਨ ਬਖਾਨ ਕਥਨ ਕੀਤਾ ਜਾਂਦਾ, ਕਿਹਾ ਜਾਂਦਾ ਹੈ। ਜਿਹੜਾ ਨਾ ਕਿਸੇ ਤੋਂ ਡਰਦਾ ਹੈ, ਨਾ ਕਿਸੇ ਨੂੰ ਡਰਾਉਂਦਾ ਹੈ।